ਹੀਰੋ ਕੰਪਨੀ ਦੇ ਸਹਿਯੋਗ ਨਾਲ ਇੱਕ ਇਹ ਗੱਡੀ ਅੱਜ ਮੈਂ ਲਾਂਚ ਕਰਨ ਲੱਗਾ, ਜਿਹੜੀ ਮੇਰੇ ਹਲਕੇ ਦੇ ਅਲੱਗ-ਅਲੱਗ ਵਾਰਡਾਂ ਦੇ ਵਿੱਚ ਜਾਊਗੀ। ਵਾਰਡਾਂ ਦੇ ਵਿੱਚ ਜਾਊਗੀ। ਇੱਕ ਪੇਟੀ ਇਸ ਤਰ੍ਹਾਂ ਆ ਦੇਖੋ, ਮੈਂ ਤੁਹਾਨੂੰ ਦੱਸੂੰਗਾ ਵੀ ਇਹਦੇ ਵਿੱਚ ਏਰੀਏ ਦਾ ਕੋਈ ਵੀ ਕੰਮ ਹੈ, ਇਹਦੇ ਵਿੱਚ ਉਹਨੇ ਆਪਣੀ ਸਲਿੱਪ ਪਾ ਦੇਣੀ ਹੈ। ਦੂਸਰੇ ਪਾਸੇ ਅਗਰ ਕੋਈ ਅਧਿਕਾਰੀ ਜਾਂ ਕੋਈ ਸਾਡਾ ਵਰਕਰ ਕੰਮ ਨਹੀਂ ਕਰਦਾ, ਕੋਈ ਰਿਸ਼ਵਤ ਲੈਂਦਾ ਜਾਂ ਕੰਮ ਦੇ ਵਿੱਚ ਖੱਜਲ ਖੁਆਰੀ ਕਰਦਾ, ਉਹਦੀ ਇਸ ਪਾਸੇ ਖਾਨਾ ਬਣਿਆ, ਉਹ ਆਪਣੀ ਸ਼ਿਕਾਇਤ ਦੀ ਜਿਹੜੀ ਹੈ ਕਾਪੀ ਇਹਦੇ ਵਿੱਚ ਭੇਜ ਦੇਣਾ। ਸਤਿ ਸ਼੍ਰੀ ਅਕਾਲ ਜੀ। ਅੱਜ ਹਲਕਾ ਆਤਮ ਨਗਰ ਵਾਸਤੇ ਇੱਕ ਵੱਖਰੀ ਸੇਵਾ ਸ਼ੁਰੂ ਕਰਨ ਲੱਗਿਆ।
ਭਾਜੀ, ਯਾਰ ਮੋਬਾਈਲ ਪਿੱਛੇ ਕਰ ਲਓ ਯਾਰ। ਭਾਈ, ਉਹ ਅੱਗੇ ਕਰੀ ਜਾਂਦੇ, ਮੈਂ ਕੀ ਕਰਾਂ?
ਹੀਰੋ ਕੰਪਨੀ ਦੇ ਸਹਿਯੋਗ ਨਾਲ ਇੱਕ ਇਹ ਗੱਡੀ ਅੱਜ ਮੈਂ ਲਾਂਚ ਕਰਨ ਲੱਗਾ, ਜਿਹੜੀ ਮੇਰੇ ਹਲਕੇ ਦੇ ਅਲੱਗ-ਅਲੱਗ ਵਾਰਡਾਂ ਦੇ ਵਿੱਚ ਜਾਊਗੀ। ਇੱਕ ਪੇਟੀ ਇਸ ਤਰ੍ਹਾਂ ਆ ਦੇਖੋ, ਮੈਂ ਤੁਹਾਨੂੰ ਦੱਸੂੰਗਾ ਵੀ ਇਹਦੇ ਵਿੱਚ ਏਰੀਏ ਦਾ ਕੋਈ ਵੀ ਕੰਮ ਹੈ, ਇਹਦੇ ਵਿੱਚ ਉਹਨੇ ਆਪਣੀ ਸਲਿੱਪ ਪਾ ਦੇਣੀ ਹੈ। ਦੂਸਰੇ ਪਾਸੇ ਅਗਰ ਕੋਈ ਅਧਿਕਾਰੀ ਜਾਂ ਕੋਈ ਸਾਡਾ ਵਰਕਰ ਕੰਮ ਨਹੀਂ ਕਰਦਾ, ਕੋਈ ਰਿਸ਼ਵਤ ਲੈਂਦਾ ਜਾਂ ਕੰਮ ਦੇ ਵਿੱਚ ਖੱਜਲ ਖੁਆਰੀ ਕਰਦਾ, ਉਹਦੀ ਇਸ ਪਾਸੇ ਖਾਨਾ ਬਣਿਆ, ਉਹ ਆਪਣੀ ਸ਼ਿਕਾਇਤ ਦੀ ਜਿਹੜੀ ਹੈ ਕਾਪੀ ਇਹਦੇ ਵਿੱਚ ਭੇਜ ਦੇਣ। ਹਰ 4 ਘੰਟੇ ਬਾਅਦ ਇਹ ਗੱਡੀ ਵਾਪਸ ਆਫਿਸ ਆਇਆ ਕਰੂਗੀ। ਇਸ ਖਾਨੇ ਦੀ, ਇਸ ਜਿੰਦਰੇ ਦੀ ਚਾਬੀ ਮੇਰੇ ਕੋਲੇ ਹੋਊਗੀ। ਮੈਂ ਆਪ ਖੋਲ੍ਹ ਕੇ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਇਹ ਖਾਨੇ ਵਿੱਚੋਂ ਕੱਢ ਕੇ ਤੇ ਜਿਹੜੀ ਸ਼ਿਕਾਇਤ ਹੈ ਉੱਧਰੋਂ ਕੱਢ ਕੇ ਉਹਦੀ ਇੱਕ ਦਿਨ ਦੇ ਵਿੱਚ ਵਿੱਚ ਜਿਹੜੀ ਹੈ ਉਹ ਸ਼ਿਕਾਇਤ ਕਰਕੇ ਅਗਰ ਕਿਸੇ ਅਧਿਕਾਰੀ ਦੇ ਖਿਲਾਫ ਹੈ ਤਾਂ ਉਹਦੇ ਕਾਰਵਾਈ ਕਰਾਂਗੇ। ਅਗਰ ਕੋਈ ਡਿਵੈਲਪਮੈਂਟ ਦਾ ਕੰਮ ਹੈ, ਉਹਨੂੰ ਪਹਿਲ ਦੇ ਆਧਾਰ ਤੇ ਪੂਰਾ ਕਰਕੇ ਲੋਕਾਂ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਮੋਬਾਈਲ ਆਫਿਸ ਮੈਂ ਸ਼ੁਰੂ ਕਰਿਆ ਸੀ ਜਿਸ ਦਿਨ ਮੈਂ ਐਮਐਲਏ ਬਣਿਆ ਸੀ। ਉਹ ਜਿਹੜਾ ਮੋਬਾਈਲ ਆਫਿਸ, ਉਹਦਾ ਸਾਈਜ਼ ਕਾਫੀ ਵੱਡਾ ਹੋਣ ਕਰਕੇ ਹਰ ਜਗ੍ਹਾ ਹਰੇਕ ਗਲੀ, ਕਿਉਂਕਿ ਏਰੀਏ ਦੇ ਵਿੱਚ ਭੀੜਾ ਏਰੀਆ ਵੀ ਹੈਗਾ, ਉਹਦੇ ਵਿੱਚ ਉਸ ਮੋਬਾਈਲ ਦਾ ਪਹੁੰਚਣਾ ਮੁਸ਼ਕਲ ਸੀ। ਤਾਂ ਫਿਰ ਮੇਰੇ ਮਨ 'ਚ ਵਿਚਾਰ ਆਇਆ, ਪਿਛਲੇ ਹਫਤੇ ਤੋਂ ਮੈਂ ਇਹ ਜਿੰਨੇ ਵੀ ਇਹ ਆਟੋ ਨੇ ਇਹਨਾਂ ਦੀ ਜਾਂਚ ਪੜਤਾਲ ਕਰ ਰਿਹਾ ਸੀ ਵੀ ਕਿਹੜਾ ਆਟੋ ਸਾਡੇ ਵਾਸਤੇ ਸਹੀ ਬੈਠੂਗਾ, ਜਿਹੜਾ ਗਲੀ ਮੁਹੱਲੇ ਵੀ ਜਾ ਸਕੇ, ਕੋਈ ਦੋ ਚਾਰ ਸਵਾਰੀਆਂ ਬੈਠੀਆਂ ਹੋਣ, ਜਿਵੇਂ ਕੋਈ ਬਿਮਾਰ ਆ ਜਾਂ ਕੋਈ ਕਿਸੇ ਦੇ ਸੱਟ ਲੱਗੀ ਹੈ, ਫਸਟ ਏਡ ਦੀ ਜ਼ਰੂਰਤ ਹੈ, ਉਹਨੂੰ ਬਿਠਾ ਕੇ ਕਿਤੇ ਹਸਪੀਟਲ ਪਹੁੰਚਾਇਆ ਜਾਵੇ। ਤਾਂ ਇਹ ਉਹਨਾਂ ਦੀਆਂ ਮਾਪਦੰਡਾਂ 'ਤੇ ਜਿਹੜਾ ਖਰਾ ਉਤਰਿਆ। ਹੀਰੋ ਦਾ AVI rocket ਇਹਦਾ ਨਾਂ ਹੈ। ਮਜ਼ਬੂਤੀ ਪੱਖੋਂ, ਹਰ ਪੱਖੋਂ ਇਹ ਵਧੀਆ ਆਟੋ ਹੈ। ਸਾਰੀਆਂ ਭਾਵਨਾ ਦੇ ਸਾਡੇ ਖਰੇ ਉਤਰ ਕੇ ਇਲਾਕੇ ਦੀ ਸੇਵਾ ਕਰੂਗਾ।
ਤੇ ਕਿੰਨਾ ਕੁ ਏਰੀਆ ਕਵਰ ਤੁਸੀਂ ਕਰ ਸਕਦੇ ਹੋ ਇਸ ਹਿਸਾਬ ਨਾਲ?
ਇਹ ਚਾਰ ਵਾਰਡਾਂ ਦੇ ਵਿੱਚ ਰੋਜ਼ ਘੁੰਮਿਆ ਕਰੂਗਾ। ਹਰ ਸਾਡੇ 12 ਵਾਰਡ ਨੇ, ਹਰ ਤੀਸਰੇ ਦਿਨ ਚਾਰਾਂ ਵਾਰਡਾਂ ਦੀ ਵਾਰੀ ਆਇਆ ਕਰੂ। ਇੱਕ ਪੇਟੀ ਵਿੱਚ ਸ਼ਿਕਾਇਤ ਬਾਕਸ ਲਾਇਆ, ਦੂਸਰੀ ਵਿੱਚ ਡਿਵੈਲਪਮੈਂਟ ਦੇ ਕੰਮ ਨੇ। ਕਿਸੇ ਨੂੰ ਦਫ਼ਤਰ ਆਉਣ ਦੀ ਜਾਂ ਕਿਸੇ ਦਫ਼ਤਰ 'ਚ ਜਾਣ ਦੀ ਲੋੜ ਨਹੀਂ। ਹਰ 4 ਘੰਟੇ ਬਾਅਦ ਖੋਲ੍ਹ ਕੇ ਉਹਨਾਂ ਨੂੰ ਮੇਰੇ ਆਫਿਸ 'ਚੋਂ ਫੋਨ ਵੀ ਜਾਊਗਾ, ਤਾਂ ਕਿ ਜਿਹੜੀਆਂ ਸ਼ਿਕਾਇਤਾਂ ਵੀ ਦੂਰ ਕਰਨ ਤੇ ਡਿਵੈਲਪਮੈਂਟ ਦੇ ਕੰਮ।
ਕੀ ਲੱਗਦਾ ਤੁਹਾਨੂੰ ਸਿੱਧੂ ਸਾਹਿਬ, ਜਿਵੇਂ ਹੁਣ ਤੁਸੀਂ ਇਹ ਉਪਰਾਲਾ ਸ਼ੁਰੂ ਕੀਤਾ ਹੈ, ਕੀ ਲੱਗਦਾ ਪੰਜਾਬ ਦੇ ਸਾਰੇ ਐਮਐਲਏ ਨੂੰ ਇਹ ਸ਼ੁਰੂ ਕਰਨਾ ਚਾਹੀਦਾ?
ਦੇਖੋ, ਮੈਂ ਕਹਿੰਦਾ ਵੀ ਅਗਰ ਤੁਹਾਨੂੰ ਵੋਟਾਂ ਪਾ ਕੇ ਲੋਕਾਂ ਨੇ ਐਡੀ ਵੱਡੀ ਉਪਾਧੀ ਦਿੱਤੀ ਹੈ, ਐਡੀ ਵੱਡੀ ਗੱਦੀ 'ਤੇ ਬਿਠਾਇਆ, ਤਾਂ ਸਾਡਾ ਫਰਜ਼ ਬਣਦਾ ਹਰੇਕ ਪੱਖੋਂ ਜ਼ੋਰ ਲਾ ਕੇ ਉਹਨਾਂ ਲੋਕਾਂ ਦੀਆਂ ਭਾਵਨਾ 'ਤੇ ਖਰੇ ਉਤਰ ਕੇ ਆਪਣਾ ਜਿਹੜਾ ਫਰਜ਼ ਅਦਾ ਕਰੀਏ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਯੋਗਦਾਨ ਪਾਈਏ।
ਵਾਤਾਵਰਨ ਨੂੰ ਲੈ ਕੇ ਕੀ ਕਹਿਣਾ?
ਕਿੰਨ ਟਾਈਮਿੰਗ ਕੀ ਰੱਖੀ ਹੈ ਤੁਹਾਡੇ ਵੱਲੋਂ ਇਸ
ਇਹ ਸਵੇਰੇ 9 ਵਜੇ ਨਿਕਲੂਗਾ ਜੀ ਤੇ ਸ਼ਾਮ ਦੇ 5 ਵਜੇ ਤੱਕ ਇਹ ਘੁੰਮਿਆ ਜਾਊਗਾ।
ਸ਼ਿਕਾਇਤ ਲਈ ਰੱਖਿਆ ਕਿ ਹੋਰ ਵੀ ਕੰਮ ਕਰੂਗਾ?
ਇਹ ਸਾਰੇ ਕੰਮ ਕਰੂ, ਡਿਵੈਲਪਮੈਂਟ ਦੇ ਵੀ ਕੰਮ ਕਰਨੇ ਨੇ। ਅਗਰ ਕੋਈ ਬਿਮਾਰ ਆ, ਰਾਹ ਦੇ ਵਿੱਚ ਉਹ ਹੱਥ ਦਿੰਦਾ ਵੀ ਮੈਨੂੰ ਡਾਕਟਰ ਦੇ ਜਾਂ ਹਸਪੀਟਲ ਛੱਡ ਦਿਓ, ਉਹ ਵੀ ਛੱਡੂਗਾ। ਇੱਕ ਫਸਟ ਏਡ ਬਾਕਸ ਵੀ ਇਹਦੇ ਵਿੱਚ ਲਾਵਾਂਗੇ।
ਠੀਕ ਹੈ।
ਤੇ ਇਸ ਤੋਂ ਇਲਾਵਾ ਦੇਖਿਆ ਆਮ ਤੌਰ ਤੇ ਜਿਵੇਂ ਕਈਆਂ ਨੂੰ ਗਰਮੀ ਕਾਫੀ ਲੱਗਦੀ ਹੈਗੀ ਆ, ਜਿਵੇਂ ਆਮ ਐਮਐਲਏ ਸਾਡੇ ਦੇਖ ਰਹੇ, ਤਾਂ ਲੱਗਦਾ ਹੈ ਕਿ ਕਾਫੀ ਪਰੇਸ਼ਾਨੀ ਨਹੀਂ ਹੋਏਗੀ ਇਸ 'ਚ?
ਗਰਮੀ ਦੀ ਜੀ ਨਹੀਂ, ਇਹ ਮੇਰੇ ਆਟੋ ਵਾਲੇ ਨੇ ਬੰਦੇ ਨੇ ਰਹਿਣਾ ਜੀ ਵਿੱਚ, ਮੇਰਾ ਡਰਾਈਵਰ ਹੀ ਰਹਿਣਾ ਇਕੱਲਾ, ਪੱਖਾ ਲਾ ਦੇਂਗੇ ਇੱਕ।
ਹਾਂਜੀ।
ਜਦੋਂ ਕੰਮ ਹੋਵੇ ਨਾ ਫਿਰ ਗਰਮੀ ਠੰਡ ਨਹੀਂ ਦੇਖੀ ਜਾਂਦੀ।